Lok Sabha ਚੋਣਾਂ 2024 ਦੇ ਦੌਰਾਨ ਕੋਈ ਨਾ ਕੋਈ ਨਿੱਤ ਨਵੀਂ ਗਤੀਵਿਧੀ ਹੁੰਦੀ ਹੈ, ਜਿੱਥੇ ਹੀ ਉਮੀਦਵਾਰਾਂ ਨੂੰ ਲੈ ਕੇ ਕਈ ਥਾਵਾਂ ਦੇ ਉੱਤੇ ਚਰਚਾਵਾਂ ਨੇ, ਜਿੱਥੇ ਜਿੱਥੇ ਅਨਾਉਂਸਮੈਂਟ ਨਹੀਂ ਹੋਈ, ਐਲਾਨੇ ਨਹੀਂ ਗਏ। ਉਹਨਾਂ ਵਿੱਚੋਂ ਜੇਕਰ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਤਿੰਨ ਅਜਿਹੀਆਂ ਸੀਟਾਂ ਨੇ ਜਿੱਥੇ ਪੇਚ ਫਸਦਾ ਨਜ਼ਰ ਆ ਰਿਹਾ। ਪੇਚ ਫਸਿਆ ਕਿਉਂ ਹੈ? ਕਿਉਂਕਿ ਕਾਂਗਰਸ ਪਾਰਟੀ ਨੂੰ ਇਹ ਹੈ, ਅੱਡੀ ਚੋਟੀ ਦਾ ਜ਼ੋਰ ਇਸ ਕਰਕੇ ਲੱਗ ਰਿਹਾ ਕਿ aam aadmi party ਨੂੰ ਵੀ ਅਸੀਂ ਥੱਲੇ ਛੱਡਣਾ, ਸ਼੍ਰੋਮਣੀ ਅਕਾਲੀ ਦਲ ਦੇ ਵੀ ਪੈਰ ਨਾ ਲੱਗਣ, ਔਰ ਜੇਕਰ ਪੰਜਾਬ ਦੇ ਵਿੱਚ ਬਹੁ ਗਿਣਤੀ ਸੀਟਾਂ ਆਉਣ ਤੇ ਕਾਂਗਰਸ ਦੀ ਹਿੱਸੇ ਆਉਣ। ਇਸ ਕਰਕੇ 4-5 ਸੀਟਾਂ ਹਾਲੇ ਉਹ ਨੇ ਜਿਨ੍ਹਾਂ ਤੇ ਉਮੀਦਵਾਰ ਨਹੀਂ ਐਲਾਨੇ ਗਏ। ਪੰਜਾਬ ਕਾਂਗਰਸ ਦੇ ਜਿਹੜੇ ਨਹੀਂ ਐਲਾਨੇ ਗਏ ਉਮੀਦਵਾਰ, ਉਹਨਾਂ ਪੰਜਾਂ ਸੀਟਾਂ ਦੇ ਵਿੱਚ ਵੀ ਤਿੰਨ ਸੀਟਾਂ ਅਜਿਹੀਆਂ ਨੇ ਜਿਸ ਦਾ ਵੇਰਵਾ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਕਿਹੜੇ-ਕਿਹੜੇ ਨਾਵਾਂ ਦੀ ਚਰਚਾ ਚੱਲ ਰਹੀ ਹੈ। ਅਨੰਦਪੁਰ ਸਾਹਿਬ ਸੀਟ ਉਸ ਦੇ ਵਿੱਚੋਂ ਇੱਕ ਹੈ, ਖਡੂਰ ਸਾਹਿਬ ਦੀ ਸੀਟ ਹੈ, ਲੁਧਿਆਣੇ ਦੀ ਸੀਟ ਹੈ, ਕਿਉਂਕਿ ਲੁਧਿਆਣੇ ਦੇ ਵਿੱਚ ਰਵਨੀਤ ਸਿੰਘ ਬਿੱਟੂ ਦੇ ਪਾਰਟੀ ਨੂੰ ਚੁੱਪ ਚਪੀਤੇ ਛੱਡ ਜਾਣ ਦੇ ਨਾਲ ਕਾਫੀ ਕਾਂਗਰਸ ਦੇ ਸਾਹਮਣੇ ਚੈਲੰਜ ਵੀ ਹੈ ਕਿ ਉੱਥੋਂ ਇਲੈਕਸ਼ਨ ਕਿਸ ਨੂੰ ਲੜਾਈ ਜਾਵੇ। ਉਹ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਤੋਂ ਇਲਾਵਾ ਦੋ ਸੀਟਾਂ ਹੋਰ ਨੇ, ਗੁਰਦਾਸਪੁਰ ਤੇ ਫਿਰੋਜ਼ਪੁਰ, ਉੱਥੇ ਵੀ ਹਾਲੇ ਉਮੀਦਵਾਰ ਐਲਾਨੇ ਜਾਣੇ ਨੇ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਅਸੀਂ ਲੁਧਿਆਣਾ ਦੀ, ਤਾਂ ਪਹਿਲਾਂ ਇੱਕ ਜੋਰਾਂ ਸ਼ੋਰਾਂ ਦੇ ਨਾਲ ਨਾਮ ਚਰਚਾ ਦੇ ਵਿੱਚ ਚੱਲ ਰਿਹਾ ਸੀ, ਉਹ ਹੈ ਰਵਨੀਤ ਸਿੰਘ ਬਿੱਟੂ ਦੇ ਪੁਰਾਣੇ ਆੜੀ, ਜਿਹੜੇ ਕਿ ਉਹਨਾਂ ਦੇ ਸਿਆਸਤ ਦੇ ਵਿੱਚ ਵੀ ਤੇ ਦੁੱਖ ਸੁੱਖ ਵਿੱਚ ਵੀ ਨਾਲ ਖੜ ਜਾਂਦੇ ਸੀ। ਭਾਰਤ ਭੂਸ਼ਣ ਆਸ਼ੂ ਦਾ ਨਾਮ ਚਰਚਾ ਦਾ ਵਿਸ਼ਾ ਰਿਹਾ, ਹਾਲੇ ਤੱਕ ਉਸ ਦੇ ਉੱਤੇ ਅੰਤਿਮ ਫੈਸਲਾ ਨਹੀਂ ਲਿਆ ਗਿਆ। ਤੇ ਇਸੇ ਦੇ ਦੌਰਾਨ ਇੱਕ ਨਵੀਂ ਛੁਰਲੀ ਛੱਡੀ ਗਈ ਜਾਂ ਕਹਿ ਲਓ ਸਿਆਸਤ ਵਿੱਚ ਚਰਚਾ ਛੇੜ ਦਿੱਤੀ, ਉਹ ਨਾਮ ਹੈ ਗੁਰਕੀਰਤ ਸਿੰਘ ਕੋਟਲੀ, ਜਿਹੜੇ ਕਿ ਆਪਸ ਦੇ ਵਿੱਚ ਚਾਚੇ ਤਾਏ ਦੇ ਭਰਾ ਲੱਗਦੇ ਨੇ, ਚਾਚੇ ਤਾਇਆਂ ਦੇ ਮੁੰਡੇ ਨੇ, ਔਰ ਬੇਅੰਤ ਸਿੰਘ ਜਿਹੜੇ ਕਿ ਮੁੱਖ ਮੰਤਰੀ ਰਹੇ ਪੰਜਾਬ ਦੇ, ਉਹਨਾਂ ਦੇ ਪੋਤੇ ਨੇ, ਔਰ ਦੋ ਵਾਰ ਖੰਨਾ ਤੋਂ ਵਿਧਾਇਕ ਵੀ 2012 ਦੀ ਤੇ 2017 ਦੀ ਚੋਣ ਵਿੱਚ ਚੁਣੇ ਜਾਂਦੇ ਨੇ। 111 ਦਿਨਾਂ ਦੀ ਕੈਬਨਿਟ ਸੀ ਜਿਹੜੀ ਚੰਨੀ ਸਰਕਾਰ ਦੀ, ਉਸ ਦਾ ਹਿੱਸਾ ਵੀ ਰਹੇ, ਮੰਤਰੀ ਮੰਡਲ ਦਾ ਹਿੱਸਾ ਵੀ ਰਹੇ। ਉਹਨਾਂ ਦਾ ਨਾਮ ਵੀ ਹੁਣ ਛੇੜ ਦਿੱਤਾ ਗਿਆ, ਜਿਸ ਦੇ ਕਰਕੇ ਹੁਣ ਇਹ ਲੱਗਦਾ ਹੈ ਕਿ ਉੱਥੇ ਕਾਂਗਰਸ ਪਾਰਟੀ ਵੀ ਦੁਚਿੱਤੀ ਦੇ ਵਿੱਚ ਹੈ। ਹਾਲਾਂਕਿ congress high command ਇਸ ਨਾਂ ਨੂੰ ਵੀ ਗੌਰ ਦੇ ਨਾਲ ਦੇਖ ਰਹੀ ਹੈ ਕਿ ਗੁਰਕੀਰਤ ਸਿੰਘ ਕੋਟਲੀ ਨੂੰ ਕਿਉਂ ਨਾ ਆਪਾਂ ਮੈਦਾਨ ਦੇ ਵਿੱਚ ਉਤਾਰ ਦਈਏ ਤੇ ਰਵਨੀਤ ਸਿੰਘ ਬਿੱਟੂ ਨੂੰ, ਕਿਉਂਕਿ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਚਾਹੁੰਦੀ ਹੈ ਕਿ ਉੱਥੇ ਜੇਕਰ ਹਰਾਇਆ ਜਾਵੇ ਤਾਂ ਰਵਨੀਤ ਸਿੰਘ ਬਿੱਟੂ ਪਹਿਲ ਦੇ ਨਿਸ਼ਾਨੇ ਉੱਤੇ ਸਾਡੇ ਹੋਣੇ ਚਾਹੀਦੇ ਨੇ। ਔਰ ਜੇਕਰ ਇਹਨਾਂ ਦੋਵਾਂ ਨਾਵਾਂ ਦੇ ਉੱਤੇ ਵੀ ਕੋਈ ਗੱਲ ਨਹੀਂ ਬਣਦੀ ਤਾਂ ਇੱਕ ਨਾਮ ਉਹ ਵੀ ਹੈ ਜਿਹੜੇ ਕਿ ਭਾਰਤ ਦੇ ਹਾਕੀ ਦੇ ਚੋਟੀ ਦੇ ਖਿਡਾਰੀ ਰਹਿ ਚੁੱਕੇ ਨੇ, ਓਲੰਪਿਕ ਦੇ ਵਿੱਚ ਮੈਡਲ ਵੀ ਉਹਨਾਂ ਨੇ ਦੇਸ਼ ਦੀ ਝੋਲੀ ਵਿੱਚ ਪਾਏ ਨੇ ਤੇ ਕਾਂਗਰਸ ਦੇ ਸੀਨੀਅਰ ਲੀਡਰ ਨੇ, ਮੌਜੂਦਾ ਵਿਧਾਇਕ ਵੀ ਨੇ, ਪ੍ਰਗਟ ਸਿੰਘ। ਉਹਨਾਂ ਦਾ ਨਾਮ ਵੀ ਕਿਤੇ ਨਾ ਕਿਤੇ ਜਿਹੜਾ ਚਰਚਾ ਦਾ ਵਿਸ਼ਾ ਹੈ। ਕਾਂਗਰਸ ਪਾਰਟੀ ਉਸ ਨਾਮ ਦੇ ਉੱਤੇ ਵੀ ਵਿਚਾਰ ਵਟਾਂਦਰਾ ਕਰ ਰਹੀ ਹੈ, ਕਿਉਂਕਿ ਸਾਨੂੰ ਆਪਣੇ ਅੰਦਰਲੇ ਸੂਤਰਾਂ ਤੋਂ ਪਤਾ ਲੱਗਿਆ ਕਿ ਪ੍ਰਗਟ ਸਿੰਘ ਦੀ ਵੀ ਇੱਛਾ ਹੈ ਕਿ ਜੇਕਰ ਉੱਥੇ ਕਿਸੇ ਨਾਮ ਤੇ ਸਹਿਮਤੀ ਨਹੀਂ ਬਣਦੀ ਤਾਂ ਮੈਂ ਆਪਣੀ ਹਾਈ ਕਮਾਂਡ ਨੂੰ ਕਹਿ ਚੁੱਕਾ ਕਿ ਮੈਨੂੰ ਚੋਣ ਲੜਾਉਣ ਦਾ ਮੌਕਾ ਦੇ ਦਿੱਤਾ ਜਾਵੇ, ਮੈਂ ਹਮੇਸ਼ਾ ਤਿਆਰ ਹਾਂ।
ਫਿਰ ਗੱਲ ਕਰਦੇ ਹਾਂ ਅਸੀਂ ਆਨੰਦਪੁਰ ਸਾਹਿਬ ਸੀਟ ਦੀ। ਆਨੰਦਪੁਰ ਸਾਹਿਬ ਦੀ ਜਿਹੜੀ ਸੀਟ ਹੈ, ਉੱਥੇ ਵੀ ਇਸ ਕਰਕੇ ਪੇਚ ਫਸਿਆ ਹੋਇਆ ਕਿਉਂਕਿ ਉੱਥੇ ਰਾਣਾ ਪਰਿਵਾਰ ਹੈ, ਜੋ ਰਾਣਾ ਗੁਰਜੀਤ ਸਿੰਘ, ਉਹ ਆਪਣੇ ਪੁੱਤਰ ਜਿਹੜੇ ਕਿ ਆਜ਼ਾਦ ਵਿਧਾਇਕ ਵੀ ਚੁਣੇ ਗਏ ਸੁਲਤਾਨਪੁਰ ਲੋਧੀ ਤੋਂ, ਉਹਨਾਂ ਦੀ ਇੱਛਾ ਹੈ ਕਿ ਉਹਨਾਂ ਦੇ ਪੁੱਤਰ ਨੂੰ ਕਾਂਗਰਸ ਪਾਰਟੀ ਟਿਕਟ ਦੇਵੇ ਤੇ ਉਹਨਾਂ ਦਾ ਉੱਥੇ ਆਪਣੇ ਕਾਰੋਬਾਰ ਦੇ ਕਰਕੇ ਵੀ, ਆਪਣੇ ਕੰਮਾਂ ਕਾਰਾਂ ਦੇ ਕਰਕੇ ਵੀ ਕਾਫੀ ਰਸੂਖ ਹੈ ਔਰ ਰਾਣਾ ਗੁਰਜੀਤ ਸਿੰਘ ਚਾਹੁੰਦੇ ਨੇ ਕਿ ਉਹਨਾਂ ਦੇ ਪੁੱਤਰ ਨੂੰ ਟਿਕਟ ਮਿਲੇ। ਪਰ ਇਹ ਵੀ ਪਤਾ ਲੱਗਿਆ ਕਿ ਕਾਂਗਰਸ ਨੇ, ਹਾਈ ਕਮਾਂਡ ਨੇ ਸਾਫ਼ ਕੀਤਾ ਕਿ ਤੁਸੀਂ ਹਲਕਾ ਖਡੂਰ ਸਾਹਿਬ ਸਾਂਭੋ, ਕਿਉਂਕਿ ਉੱਥੇ ਪਹਿਲਾਂ ਹੀ ਤੁਹਾਡੇ ਦੋ ਹਲਕੇ ਨੇ ਜਿਨ੍ਹਾਂ ਉੱਤੇ ਤੁਹਾਡਾ ਦਬਦਬਾ ਹੈ ਜਾਂ ਤੁਸੀਂ ਦੋਵੇਂ ਪਿਓ ਪੁੱਤ ਉੱਥੋਂ ਵਿਧਾਇਕ ਵੀ ਚੁਣੇ ਹੋਏ ਹੋ। ਇਸ ਕਰਕੇ ਖਡੂਰ ਸਾਹਿਬ ਦੀ ਸੀਟ ਤੇ ਆਨੰਦਪੁਰ ਸਾਹਿਬ ਦੀ ਸੀਟ ਦੇ ਵਿੱਚ ਦੋਨਾਂ ਥਾਵਾਂ ਦੇ ਉੱਤੇ ਚਰਚਾ ਦਾ ਵਿਸ਼ਾ ਹੈ। ਹਾਲਾਂਕਿ ਰਾਣਾ ਗੁਰਜੀਤ ਨੂੰ ਕਾਂਗਰਸ ਹਾਈ ਕਮਾਂਡ ਨੇ ਵੀ ਕਹਿ ਦਿੱਤਾ ਹੈ, ਜੇਕਰ ਉਹ ਚੋਣ ਲੜਨ ਦੇ ਇੱਛਕ ਨੇ ਤਾਂ ਉਹਨਾਂ ਨੂੰ ਟਿਕਟ ਅਸੀਂ ਅੱਜ ਹੀ ਦੇ ਦਿੰਨੇ ਆ, ਪਰ ਉਹ ਖਡੂਰ ਸਾਹਿਬ ਤੋਂ ਚੋਣ ਲੜਨ। ਉਹਨਾਂ ਦੇ ਪੁੱਤਰ ਨੂੰ ਜਿਹੜੀ ਹੈ ਚੋਣ ਦੇ ਲਈ ਕਾਂਗਰਸ ਹਾਈ ਕਮਾਂਡ, ਜਿਹੜੀ ਪੰਜਾਬ ਦੀ ਸੂਬੇ ਦੀ ਲੀਡਰਸ਼ਿਪ ਹੈ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਇਹ ਪਤਾ ਲੱਗਿਆ। ਪਰ ਕਾਂਗਰਸ ਹਾਈ ਕਮਾਂਡ ਦੇ ਵੱਲੋਂ, ਖਾਸ ਕਰਕੇ ਗਾਂਧੀ ਪਰਿਵਾਰ ਦੇ ਵੱਲੋਂ ਇਹ ਗੱਲ ਸਾਹਮਣੇ ਆਈ ਹੈ ਕਿ ਜੇਕਰ ਉਹ ਚੋਣ ਲੜਨਾ ਚਾਹੁੰਦੇ ਨੇ ਤਾਂ ਰਾਣਾ ਗੁਰਜੀਤ ਸਿੰਘ ਖਡੂਰ ਸਾਹਿਬ ਤੋਂ ਸੀਟ ਲੜ ਸਕਦੇ ਨੇ। ਫਿਰ ਜੇਕਰ ਗੱਲ ਕਰੀਏ ਆਨੰਦਪੁਰ ਸਾਹਿਬ ਦੀ ਨਾਲ ਲੱਗਮੀ, ਤਾਂ ਉੱਥੇ ਇੱਕ ਹੋਰ ਨਾਮ ਚਰਚਾ ਦਾ ਵਿਸ਼ਾ ਬਣ ਗਿਆ, ਉਹ ਹੈ ਵਿਜੇ ਇੰਦਰ ਸਿੰਗਲਾ, ਜਿਹੜੇ ਕਿ 2009 ਦੀ ਚੋਣ ਸੰਗਰੂਰ ਤੋਂ ਲੜਦੇ ਨੇ ਔਰ ਉੱਥੋਂ ਲੋਕ ਸਭਾ ਦੇ ਮੈਂਬਰ ਵੀ ਚੁਣੇ ਜਾਂਦੇ ਨੇ। ਉਹ ਵੱਖਰੀ ਗੱਲ ਹੈ ਕਿ ਉਸ ਤੋਂ ਬਾਅਦ bhagwant mann ਦੇ ਕੋਲੋਂ ਉਹਨਾਂ ਨੂੰ ਹਾਰ ਦਾ ਸਾਹਮਣਾ ਵੀ ਕਰਨਾ ਪੈਂਦਾ। ਸੰਗਰੂਰ ਦੇ ਵਿੱਚੋਂ ਪਤਾ ਲੱਗਿਆ ਕਿ ਜਦੋਂ 2017 ਦੇ ਵਿੱਚ ਤੋਂ ਵਿਧਾਇਕ ਬਣ ਗਏ, ਫਿਰ 2022 ਦੀ ਚੋਣ ਜਦੋਂ ਹਾਰ ਜਾਂਦੇ ਨੇ ਤੇ ਉਹ ਹੁਣ ਹਲਕਾ ਨਵਾਂ ਲੱਭਦੇ ਨੇ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਰੁਝਾਨ ਹਮੇਸ਼ਾ ਰਿਹਾ ਕਿ ਜਿੱਥੇ ਪੈਰ ਨਹੀਂ ਲੱਗਦੇ, ਜਿੱਥੇ ਉਖੜ ਜਾਂਦੇ ਨੇ, ਤਾਂ ਕੋਈ ਨਵਾਂ ਹਲਕਾ ਲੱਭਿਆ ਜਾਵੇ। ਇਸ ਕਰਕੇ ਪਾਰਟੀ ਨੂੰ ਵੀ ਹੈ ਕਿ ਵਿਜੇ ਇੰਦਰ ਸਿੰਗਲਾ, ਕਿਉਂਕਿ ਆਨੰਦਪੁਰ ਸਾਹਿਬ ਦੇ ਵਿੱਚ ਵੀ ਜਿਹੜੀ ਵੋਟ ਹੈ ਉਸ ਦੇ ਵਿੱਚ ਹਿੰਦੂ ਭਾਈਚਾਰੇ ਦਾ ਵੋਟ ਵੀ ਹੈ ਜਿਹੜਾ ਕਾਫੀ ਮੰਨਿਆ ਜਾਂਦਾ, ਇਸ ਕਰਕੇ ਵਿਜੇ ਇੰਦਰ ਸਿੰਗਲਾ ਦਾ ਨਾਮ ਵੀ ਇੱਕ ਨਵਾਂ ਨਾਲ ਜੋੜ ਦਿੱਤਾ ਗਿਆ, ਜਿਸ ਨੂੰ ਚੋਣ ਲੜਾਏ ਜਾਣ ਦੀ ਹੈ ਜਿਹੜੀ ਚਰਚਾ ਚੱਲ ਰਹੀ ਹੈ। ਇਸੇ ਕਰਕੇ ਹੀ ਜਿਹੜੀ ਹੈ ਆਨੰਦਪੁਰ ਸਾਹਿਬ ਦੀ ਸੀਟ ਹੈ ਜਿਹੜੀ ਕਾਂਗਰਸ ਨੇ ਹੋਲਡ ਤੇ ਰੱਖੀ ਹੋਈ ਹੈ ਕਿ ਦਰਅਸਲ ਆਖਰਕਾਰ ਉੱਥੇ ਚੋਣ ਲੜਾਈ ਜਾਵੇ ਤਾਂ ਕਿਸ ਨੂੰ ਲੜਾਈ ਜਾਵੇ। ਔਰ ਨਾਲ ਹੀ ਨਾਮ ਫਿਰ ਜਿਹੜਾ ਲੁਧਿਆਣਾ ਦੇ ਵਿੱਚ ਚਰਚਾ ਦੇ ਵਿੱਚ ਹੈ, ਉਹ ਹੈ ਐਮਐਲਏ ਪ੍ਰਗਟ ਸਿੰਘ ਦਾ। ਜੇਕਰ ਉੱਥੇ ਸਹਿਮਤੀ ਕਿਸੇ ਨਾਮ ਹੋਰ ਤੇ ਨਹੀਂ ਬਣਦੀ ਤਾਂ ਪ੍ਰਗਟ ਸਿੰਘ ਦਾ ਨਾਮ ਉੱਥੇ ਵੀ ਵਿਚਾਰਿਆ ਜਾ ਰਿਹਾ ਕਿ ਕੀ ਅਨੰਦਪੁਰ ਸਾਹਿਬ ਤੋਂ ਵੀ ਪ੍ਰਗਟ ਸਿੰਘ ਉਮੀਦਵਾਰ ਹੋ ਸਕਦੇ ਨੇ। ਹੁਣ ਦੋ ਨਾਮ ਅਜਿਹੇ ਆ ਗਏ ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਕ, ਇੱਕ ਰਾਣਾ ਪਰਿਵਾਰ ਦਾ ਔਰ ਦੂਸਰਾ ਪ੍ਰਗਟ ਸਿੰਘ ਦਾ, ਜਿਨ੍ਹਾਂ ਦਾ ਦੋਵਾਂ ਸੀਟਾਂ ਦੇ ਇੱਕ ਪਾਸੇ ਖਡੂਰ ਸਾਹਿਬ ਤੇ ਅਨੰਦਪੁਰ ਸਾਹਿਬ ਦੀ ਸੀਟ ਦੇ ਉੱਤੇ ਰਾਣਾ ਗੁਰਜੀਤ ਸਿੰਘ ਦੇ ਪਰਿਵਾਰ ਦਾ ਨਾਮ ਚੱਲ ਰਿਹਾ ਕਿ ਦੋਵਾਂ ਪਾਸਿਓਂ ਹੀ ਚਰਚਾ ਹੈ ਕਿ ਕਿਤੋਂ ਨਾ ਕਿਤੋਂ ਟਿਕਟ ਉਹਨਾਂ ਨੂੰ ਮਿਲਣ ਦੀ ਸੰਭਾਵਨਾ ਹੈ। ਇਸੇ ਤਰ੍ਹਾਂ ਪ੍ਰਗਟ ਸਿੰਘ ਉਹ ਨਾਮ ਹੈ ਜਿਹੜਾ ਦੋਵਾਂ ਸੀਟਾਂ ਦੇ ਉੱਤੇ ਵਿਚਾਰਿਆ ਜਾ ਰਿਹਾ ਹੈ, ਇੱਕ ਲੁਧਿਆਣਾ ਲੋਕ ਸਭਾ ਹਲਕਾ ਤੇ ਦੂਸਰਾ ਅਨੰਦਪੁਰ ਸਾਹਿਬ ਦਾ ਹਲਕਾ। ਕਾਂਗਰਸ ਪਾਰਟੀ ਨੇ ਇਸੇ ਕਰਕੇ ਇਹਨਾਂ ਸੀਟਾਂ ਨੂੰ ਹੋਲਡ ਤੇ ਰੱਖਿਆ ਹੋਇਆ ਕਿ ਕਾਫੀ ਜ਼ਿਆਦਾ ਵਿਚਾਰ ਵਟਾਂਦਰੇ ਤੋਂ ਬਾਅਦ ਹੀ ਟਿਕਟਾਂ ਦੀ ਵੰਡ ਹੋਵੇ, ਤਾਂ ਕਿ ਜਿੱਥੇ-ਜਿੱਥੇ ਅਸੀਂ ਬਹੁ ਗਿਣਤੀ ਚੋਣਾਂ ਜਿਹੜੀ ਜਿੱਤਣਾ ਚਾਹੁੰਦੇ ਹਾਂ, ਸੀਟਾਂ ਜਿੱਤਣਾ ਚਾਹੁੰਦੇ ਹਾਂ 13 ਲੋਕ ਸਭਾ ਹਲਕਿਆਂ ਦੇ ਵਿੱਚੋਂ, ਤਾਂ ਉੱਥੇ ਸਾਡੀ ਮਜ਼ਬੂਤ ਦਾਅਵੇਦਾਰੀ ਹੋ ਜਾਵੇ। ਇਸ ਕਰਕੇ ਕਾਫੀ ਜਦੋਜਹਿਦ ਅੰਦਰ ਖਾਤੇ ਚੱਲ ਰਹੀ ਹੈ। ਹਾਲਾਂਕਿ ਮਨੀਸ਼ ਤਿਵਾੜੀ ਅਨੰਦਪੁਰ ਸਾਹਿਬ ਤੋਂ ਜਿਹੜੇ ਕਾਂਗਰਸ ਦੇ ਲੋਕ ਸਭਾ ਮੈਂਬਰ ਪਹਿਲਾਂ ਵੀ ਰਹਿ ਚੁੱਕੇ ਨੇ ਤੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਚੰਡੀਗੜ੍ਹ ਦੇ ਵਿੱਚ। ਹੁਣ ਚੰਡੀਗੜ੍ਹ ਦੇ ਵਿੱਚ ਸਾਰੇ ਜਾਣਦੇ ਨੇ ਕਿ aam aadmi party ਤੇ ਕਾਂਗਰਸ ਦਾ ਅਲਾਇੰਸ ਹੈ, ਇਸ ਕਰਕੇ ਮਨੀਸ਼ ਤਿਵਾੜੀ ਤਾਂ ਉੱਥੋਂ ਆ ਗਏ, ਪਰ ਹੁਣ ਗੱਲ ਬਚਦੀ ਆ ਪਿੱਛੇ ਅਨੰਦਪੁਰ ਸਾਹਿਬ ਤੋਂ ਨਵਾਂ ਸਿਪਾਹੀ ਕਾਂਗਰਸ ਦਾ ਕਿਹੜਾ ਖੜਾ ਹੋਵੇ। ਇਸ ਕਰਕੇ ਉੱਥੇ ਵੀ ਆ ਜਿਹੜੀ ਚਰਚਾ ਚੱਲ ਰਹੀ ਆ। ਔਰ ਵਿਜੇ ਇੰਦਰ ਸਿੰਗਲਾ ਦਾ ਨਾਮ ਇਸ ਕਰਕੇ ਵੀ ਵਿਚਾਰਿਆ ਜਾ ਰਿਹਾ ਕਿਉਂਕਿ ਪਹਿਲਾਂ ਵੀ ਉਹ ਪਾਰਲੀਮੈਂਟ ਦੀ ਚੋਣ ਆ ਜਿਹੜੇ ਜਿੱਤ ਚੁੱਕੇ ਆ 2009 ਤੋਂ। ਉਸ ਤੋਂ ਵੱਖਰੀ ਗੱਲ ਹੈ ਕਿ 2014 ਦੇ ਵਿੱਚ ਉਹ ਹਾਰ ਜਾਂਦੇ ਨੇ, ਫਿਰ 17 ਦੀ ਵਿਧਾਨ ਸਭਾ ਚੋਣ ਜਿੱਤਦੇ ਨੇ, 22 ਚ ਫਿਰ ਹਾਰ ਜਾਂਦੇ ਨੇ। ਤਾਂ ਇਸ ਕਰਕੇ ਉਹਨਾਂ ਦਾ ਨਾਮ ਉੱਥੇ ਵੀ ਆ ਜਿਹੜਾ ਉਹ ਵਿਚਾਰਿਆ ਜਾ ਰਿਹਾ। ਹੁਣ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਜਿਵੇਂ ਇੱਕ ਪਹਿਲਾ ਨਾਮ ਰਾਣਾ ਗੁਰਜੀਤ ਸਿੰਘ ਦਾ ਜਿਹੜਾ ਹੈ ਉਹ ਕੀਤਾ ਜਾ ਰਿਹਾ, ਕਿਉਂਕਿ ਦੋਨਾਂ ਪਿਓ ਪੁੱਤਰਾਂ ਨੇ ਵਿਧਾਨ ਸਭਾ ਦੀ ਚੋਣਾਂ ਦੇ ਵਿੱਚ ਜਿੱਥੇ aam aadmi party ਦੀ ਇੱਕ ਕਾਫੀ ਹਵਾ ਮੰਨੀ ਜਾਂਦੀ ਰਹੀ ਹੈ, ਫਿਰ ਵੀ ਆਜ਼ਾਦ ਉਮੀਦਵਾਰ ਦੇ ਵਜੋਂ ਉੱਥੇ ਜਿਤਾ ਲਿਆ ਗਿਆ ਤੇ ਨਵਤੇਜ ਚੀਮਾ ਨੇ ਜਿਹੜੇ ਉਹ ਹਾਰ ਜਾਂਦੇ ਨੇ। ਔਰ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਕੁਲਬੀਰ ਸਿੰਘ ਜੀਰਾ ਜਾਂ ਫਿਰ ਨਵਤੇਜ ਚੀਮਾ, ਇਹਨਾਂ ਦੋ ਨਾਵਾਂ ਦੀ ਵੀ ਚਰਚਾ ਸ਼ੁਰੂਆਤੀ ਦੌਰ ਦੇ ਵਿੱਚ ਚੱਲਦੀ ਰਹੀ ਹੈ। ਪਰ ਜਿੱਥੇ ਪੜਾਅ ਤੇ ਆ ਕੇ ਗੱਲ ਹੁਣ ਮੁੱਕਦੀ ਹੈ ਜਾਂ ਚਰਚਾ ਚੱਲ ਰਹੀ ਹੈ, ਉੱਥੇ ਹੁਣ ਰਾਣਾ ਗੁਰਜੀਤ ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ ਕਿ ਸਭ ਤੋਂ ਵੱਧ ਜੇਕਰ ਮਜ਼ਬੂਤ ਦਾਅਵੇਦਾਰੀ ਦੇ ਨਾਲ ਉੱਥੋਂ ਸੀਟ ਕੱਢ ਸਕਦੇ ਨੇ ਕਾਂਗਰਸ ਲਈ ਤੇ ਉਹ ਇਹੀ ਪਰਿਵਾਰ ਹੈ। ਇਸ ਕਰਕੇ ਇਸ ਨਾਮ ਦੇ ਉੱਤੇ ਚਰਚਾ ਹੈ। ਉਹ ਵੱਖਰੀ ਗੱਲ ਹੈ ਕਿ ਕੱਲ੍ਹ ਦੀਆਂ ਜਦੋਂ ਖਬਰਾਂ ਸਾਹਮਣੇ ਆਈਆਂ ਨੇ ਕਿ ਅੰਮ੍ਰਿਤਪਾਲ ਸਿੰਘ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਆਜ਼ਾਦ ਉਮੀਦਵਾਰ ਦੇ ਵਜੋਂ ਜੇਕਰ ਅੰਮ੍ਰਿਤਪਾਲ ਸਿੰਘ ਚੋਣ ਲੜ ਲੈਂਦੇ ਨੇ ਤੇ ਫਿਰ ਸਾਰੀਆਂ ਪਾਰਟੀਆਂ ਦੇ ਸਿਆਸੀ ਸਮੀਕਰਨ ਵਿਗੜ ਵੀ ਸਕਦੇ ਨੇ, ਬਦਲ ਵੀ ਸਕਦੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਇਕਲੌਤੀ ਸੀਟ ਬਚੀ ਹੈ ਖਡੂਰ ਸਾਹਿਬ ਦੀ, ਜਿੱਥੇ ਉਹਨਾਂ ਨੇ ਹਾਲੇ ਤੱਕ ਉਮੀਦਵਾਰ ਨਹੀਂ ਐਲਾਨਿਆ ਤੇ ਕਾਂਗਰਸ ਪਾਰਟੀ ਵੀ ਇਸੇ ਦੁਚਿੱਤੀ ਦੇ ਵਿੱਚ ਹੈ। ਹੁਣ ਹੋਰ ਜ਼ਿਆਦਾ ਚਰਚਾ ਤੇਜ਼ ਹੋ ਜਾਣੀ ਹੈ ਕਿ ਉੱਥੋਂ ਉਮੀਦਵਾਰ ਬਣਾਇਆ ਕਿਸ ਨੂੰ ਜਾਵੇ। ਇਸੇ ਕਰਕੇ ਇਹਨਾਂ ਤਿੰਨਾਂ ਸੀਟਾਂ 'ਚ ਖਾਸ ਕਰਕੇ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿੱਥੇ-ਕਿੱਥੇ ਕਾਂਗਰਸ ਕੀ ਸੋਚ ਰਹੀ ਹੈ ਤੇ ਕਿਹੜੇ-ਕਿਹੜੇ ਨਾਵਾਂ ਦੀ ਚਰਚਾ ਹੋ ਰਹੀ ਹੈ। ਫਿਲਹਾਲ ਇਸ ਜਾਣਕਾਰੀ 'ਚ ਇੰਨਾ ਹੀ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।